ਦੱਸ ਰਹੇ ਸੀ ਭਈ ਹੁਣ ਇਮੀਗ੍ਰੇਸ਼ਨ ਵਾਲੇ ਸਕੂਲਾਂ ਦੇ ਵਿੱਚ ਵੀ ਜਿਹੜੇ ਛਾਪੇ ਮਾਰ ਰਹੇ ਆ। ਅ, ਲਾਸ ਐਂਜਲਸ ਤੋਂ ਖਬਰ ਆਈ ਸੀ, Los Angeles Unified School District ਦੇ ਦੋ ਸਕੂਲਾਂ ਦੇ ਵਿੱਚ ਉਹਨਾਂ ਨੇ ਕੋਸ਼ਿਸ਼ ਕੀਤੀ ਹੈ। ਹੁਣ ਇਹ ਵੀ ਖਬਰ ਆ ਰਹੀ ਹੈ ਭਈ ICE ਵਾਲਿਆਂ ਦੀਆਂ ਵਹੀਕਲਸ ਵੈਸਟ ਸਿਆਟਲ ਸਕੂਲ ਜੋ ਉੱਥੇ ਦੇਖੀਆਂ ਗਈਆਂ, ਸਿਆਟਲ ਪੁਲਿਸ ਨੇ ਦੱਸਿਆ ਤੇ ਉੱਥੇ ਦੇ ਜਿਹੜੇ ਫਿਰ ਐਡਮਿਨਿਸਟ੍ਰੇਟਰ ਸੀ, ਉਹਨਾਂ ਨੇ ਸਾਰੇ ਬੱਚਿਆਂ ਨੂੰ ਕਿਹਾ ਵੀ ਬਿਲਡਿੰਗ ਦੇ ਅੰਦਰ ਹੀ ਰਹੋ, ਅ, ਬਾਹਰ ਨਾ ਜਾਓ। ਕਹਿੰਦੇ ਵੀ ਕਿਸੇ ਟਾਈਮ ਵੀ ਅ, ਜਦੋਂ ਸਕੂਲ ਸ਼ੁਰੂ ਹੁੰਦਾ ਜਾਂ ਸਕੂਲ ਖਤਮ ਹੁੰਦਾ, ਉਸ ਟਾਈਮ ਦੇ ਉੱਤੇ ਉੱਥੇ ICE ਵਾਲੇ ਆ ਸਕਦੇ ਹੈਗੇ ਆ। ਅ, ਸੋ ਸਕੂਲਸ ਦੇ ਵਿੱਚ ਵੀ ਜਿਹੜੇ ਆ ਅ, ਕੋਸ਼ਿਸ਼ਾਂ ਹੋ ਰਹੀਆਂ ICE ਵੱਲੋਂ ਅਰੈਸਟ ਕਰਨ ਦੀਆਂ। ਅ, ਸੋ ਅ, ਲਾਸ ਐਂਜਲਸ ਤੋਂ ਬਾਅਦ ਸਿਆਟਲ ਤੋਂ ਵੀ ਇਹ ਖਬਰ ਆ ਰਹੀ ਆ ਵੀ ਕਹਿੰਦੇ ਵੀ ਇੱਕ ਏਟਥ ਗ੍ਰੇਡਰ ਜਿਹੜਾ ਸਟੂਡੈਂਟ ਆ, ਅ, ਉਸ ਨੂੰ ਜਿਹੜੀ ਅ, ਸ਼ੱਕ ਪਈ ਵੀ ਹਾਂ ICE ਵਾਲੇ ਬਾਹਰ ਹੈਗੇ ਆ ਤੇ ਉਹ ਅੰਦਰ ਆ ਗਿਆ ਤੇ ਵੀ ਐਡਮਿਨਿਸਟ੍ਰੇਟਰ ਜਿਹੜੇ ਸੀ ਉਹਨਾਂ ਨੇ ਅ, ਪੂਰਾ ਉਹਨਾਂ ਨੇ ਕਿਹਾ ਵੀ ਅਸੀਂ ਕਿਸੇ ਵੀ ICE ਵਾਲੇ ਨੂੰ ਸਕੂਲ ਦੇ ਵਿੱਚ ਐਂਟਰ ਨਹੀਂ ਕਰਨ ਦੇਵਾਂਗੇ। ਇਹ ਜੋ ਸਿਆਟਲ ਦੀ ਅ, ਪੁਲਿਸ ਵੀ ਦੱਸ ਰਹੀ ਹੈਗੀ ਆ, ਸਿਆਟਲ ਦੇ ਜਿਹੜੇ ਸਕੂਲ ਦੇ ਐਡਮਿਨਿਸਟ੍ਰੇਟਰਸ ਆ ਉਹ ਵੀ ਦੱਸ ਰਹੇ ਹੈਗੇ ਆ। ਤੇ ਆਪਾਂ ਇੱਕ ਬ੍ਰੇਕ ਬ੍ਰੇਕ ਤੋਂ ਬਾਅਦ ਐਸ ਬੀ ਪੰਜ ਸੌ ਨੌਂ ਬਿੱਲ ਨੂੰ ਲੈ ਕੇ ਇਹ ਗੱਲਬਾਤ ਕਰਾਂਗੇ, ਕਿਸ ਤਰ੍ਹਾਂ ਹਿੰਦੂ ਅਮਰੀਕਨ ਫਾਊਂਡੇਸ਼ਨ ਦੇ ਜਿਹੜੇ ਮੇਨ ਬੰਦੇ ਆ ਉਹ ਸਿੱਖਾਂ ਨੂੰ ਖਾਲਿਸਤਾਨੀ ਟੈਰਰਿਸਟ ਕਹਿ ਰਹੇ ਆ, ਗੁਰਦੁਆਰਿਆਂ ਨੂੰ ਬਦਨਾਮ ਕਰ ਰਹੇ ਆ, ਅ, ਪਰ ਗੁਰੂ ਘਰ ਕਮੇਟੀਆਂ ਜਾਂ ਆਪਣੇ ਗੁਰੂ ਘਰ ਅ, ਉਹ ਕੀ ਕਰ ਰਹੇ ਆ?
ਜੀ
ਉਹ ਸਿਰਫ ਉਹੀ ਤਾਂ ਨਹੀਂ ਪਈ ਹਾਂ ਆਪਾਂ ਇੱਕ ਦੂਜੇ ਦੀ ਦੌੜ 'ਚ ਅੱਗੇ ਲੱਗੇ ਹੋਏ ਆ, ਸਾਡੇ ਨਗਰ ਕੀਰਤਨ ਹੋਵੇ, ਸਾਡੇ ਆਹ ਪ੍ਰੋਗਰਾਮ ਹੋਵੇ। ਬਿਲਕੁਲ ਉਹ ਪ੍ਰੋਗਰਾਮ ਵੀ ਹੋਣੇ ਚਾਹੀਦੇ ਆ, ਪਰ ਜਿੱਥੇ ਸਾਡੀਆਂ ਆਉਣ ਵਾਲੀਆਂ ਜਨਰੇਸ਼ਨਸ ਦੇ ਉੱਤੇ ਅਸਰ ਪੈਣਾ ਆ, ਉਹਨਾਂ ਦੇ ਉੱਤੇ ਜਿਹੜੀਆਂ ਸਾਡੇ ਗੁਰੂ ਘਰਾਂ ਦੀਆਂ ਕਮੇਟੀਆਂ, ਗੁਰੂ ਘਰਾਂ ਦੇ ਜਿਹੜੇ ਮੈਂਬਰਸ ਆ ਜਾਂ ਆਮ ਸਿੱਖ ਸੰਗਤ ਆ, ਉਹ ਅਵੇਅਰ ਵੀ ਆ ਕਿ ਨਹੀਂ, ਆਪਾਂ ਉਹਦੇ ਬਾਰੇ ਬਿਲਕੁਲ ਤੁਹਾਨੂੰ ਡਿਟੇਲ ਜਾਣਕਾਰੀ ਦੇਵਾਂਗੇ।
ਜੀ, ਉਸ ਤੋਂ ਪਹਿਲਾਂ ਇੱਕ ਜਿਹੜੀ ਹਰਜੋਤ ਸਿੰਘ ਜੀ ਇਮੀਗ੍ਰੇਸ਼ਨ ਦੇ ਨਾਲ ਹੀ ਸੰਬੰਧਿਤ, ਸਟੂਡੈਂਟ ਵੀਜ਼ੇ ਦੇ ਨਾਲ ਸੰਬੰਧਿਤ ਜਿਹੜੀ ਖਬਰ ਆ ਉਹ ਸ਼ੇਅਰ ਕਰਦੇ ਜਾਈਏ। ਅ, California ਦਾ ਜਿਹੜਾ ਸੂਬਾ ਆ, ਇਮੀਗ੍ਰੇਸ਼ਨ ਨੂੰ ਲੈ ਕੇ ਇੱਕ ਸੈਂਚੁਰੀ ਸਟੇਟ ਮੰਨਿਆ ਜਾਂਦਾ ਆ, ਪਰ ਹੁਣ ਅ, ਇੱਕ ਅਜਿਹੇ ਕਾਨੂੰਨ, ਇੱਕ ਅਜਿਹੀ ਧਾਰਾ ਦੀ ਵਰਤੋਂ ਕਰਦੇ ਹੋਏ ਅ, ਟਰੰਪ ਪ੍ਰਸ਼ਾਸਨ ਦੇ ਅਧੀਨ ਜਿਹੜੇ ਸੈਕਟਰੀ ਆਫ ਸਟੇਟ ਮਾਰਕੋ ਰੂਬੀਓ ਆ, ਬਹੁਤ ਸਾਰੇ ਸਟੂਡੈਂਟਸ ਦਾ ਉਹਨਾਂ ਨੇ ਵੀਜ਼ਾ ਰੱਦ ਕਰ ਦਿੱਤਾ ਹੈ। ਤਿੰਨ ਸੌ ਤੋਂ ਵੱਧ ਆਪਾਂ ਆਲਰੇਡੀ ਇਹ ਉਹਨਾਂ ਨੇ ਦੱਸਿਆ ਵੀ ਉਹਨਾਂ ਨੇ ਵੀਜ਼ੇ ਕੈਂਸਲ ਕੀਤੇ ਆ। California ਦੇ ਸਟੂਡੈਂਟ ਵੀ ਕਹਿੰਦੇ ਵੀ ਇਸ ਦੀ ਹੁਣ ਕੜਿੱਕੀ ਦੇ ਵਿੱਚ ਫਸੇ ਆ। ਕਹਿੰਦੇ ਵੀ ਇਹ ਬਲਾਈਂਡ ਸਾਈਡਡ ਹੋ ਗਏ, ਉਹਨਾਂ ਨੂੰ ਪਤਾ ਹੀ ਨਹੀਂ ਸੀਗਾ, ਚੇ ਚੇਤਾ ਵੀ ਨਹੀਂ ਸੀਗਾ ਵੀ ਉਹਨਾਂ ਦੇ ਵੀਜ਼ੇ ਜਿਹੜੇ ਉਹ ਕੈਂਸਲ ਹੋ ਸਕਦੇ ਆ। ਪਰ ਇਸੇ ਦੇ ਦਰਮਿਆਨ ਹੁਣ California ਦੇ ਵਿਦਿਆਰਥੀਆਂ ਨੇ ਟਰੰਪ ਪ੍ਰਸ਼ਾਸਨ ਦੇ ਉਲਟ ਲਾਸੂਟ ਵੀ ਜਿਹੜਾ ਉਹ ਦਰਜ ਕਰ ਦਿੱਤਾ ਆ। ਸੈਂਕੜੇ ਹੀ ਜਿਹੜੇ ਵਿਦਿਆਰਥੀ ਆ ਉਹ ਆਪਣੇ ਇਹਨਾਂ ਸਾਥੀ ਵਿਦਿਆਰਥੀਆਂ ਦੀ ਸਪੋਰਟ ਦੇ ਵਿੱਚ ਆ ਕੇ ਉਹਨਾਂ ਨੇ ਰੈਲੀ ਜਿਹੜੀ ਉਹ ਕੀਤੀ।